ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ ਹੈ। ਅੱਜ ਦੇ ਮੁੱਦੇ ਦੇ ਵਿੱਚ ਅਸੀਂ ਗੱਲ ਕਰਾਂਗੇ, ਬੀਤੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ ਹੋਈ, ਜਿਹਦੇ ਵਿੱਚ ਪੁਰਾਣੇ ਸਿੰਘ ਸਾਹਿਬਾਨਾਂ ਨੂੰ ਜਿਹੜਾ ਪਦਵੀ ਤੋਂ ਉਤਾਰ ਦਿੱਤਾ ਗਿਆ, ਨਵੇਂ ਸਿੰਘ ਸਾਹਿਬਾਨਾਂ ਦੀ ਜਿਹੜੀ ਹੈ ਨਿਯੁਕਤੀ ਆ ਉਹ ਕਰ ਦਿੱਤੀ ਗਈ। ਪਰ ਅੱਜ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਜਿਹੜੇ ਨਵੇਂ ਜਥੇਦਾਰ ਲਗਾਏ ਗਏ ਸਨ, ਜੇਕਰ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਕੁਲਦੀਪ ਸਿੰਘ ਗੜਗੱਜ ਕੁਲਦੀਪ ਸਿੰਘ ਗੜਗੱਜ ਨੇ ਜਿਹੜਾ ਅੱਜ ਹੈ ਉਹ ਤਕਰੀਬਨ Takht Sri Kesgarh Sahib ਦਾ ਜਿਹੜਾ ਅਹੁਦਾ ਉਹ ਸੰਭਾਲਿਆ ਸੀ। ਦਸ ਵਜੇ ਦਾ ਜਿਹੜਾ ਸਮਾਂ ਉਹ ਦਿੱਤਾ ਗਿਆ ਸੀ, ਤਾਂ ਜਿਸ ਤੋਂ ਬਾਅਦ ਉਹ ਦਸ ਵਜੇ ਦੇ ਸਮੇਂ ਤੋਂ ਨਿਰਧਾਰਤ ਪਹਿਲਾਂ ਹੀ, ਯਾਨੀ ਕਿ ਦੋ ਵੱਜ ਕੇ ਪੰਜਾਹ ਮਿੰਟ ਤੇ, ਯਾਨੀ ਕਿ ਤਿੰਨ ਵਜਣ ਨੂੰ ਦਸ ਮਿੰਟ ਤੋਂ ਪਹਿਲਾਂ ਹੀ ਜਿਹੜਾ ਸਵੇਰੇ ਆਪਣਾ ਜਿਹੜਾ ਅਹੁਦਾ ਉਹਨਾਂ ਨੇ ਸੰਭਾਲਿਆ, ਯਾਨੀ ਕਿ ਪਗੜੀ ਦੀ ਜਿਹੜੀ ਰਸਮ ਆ ਉਹ ਅਦਾ ਕੀਤੀ। ਤਾਂ ਜਿਸ ਤੋਂ ਬਾਅਦ ਲਗਾਤਾਰ ਜਿਹੜੀਆਂ ਸਮੁੱਚੀਆਂ ਸਿੱਖ ਸੰਸਥਾਵਾਂ ਨੇ, ਆਗੂ ਸਾਹਿਬਾਨ ਨੇ, ਤਾਂ ਉਹਨਾਂ ਵੱਲੋਂ ਜਿਹੜਾ ਵਿਰੋਧ ਆ ਉਹ ਲਗਾਤਾਰ ਕੀਤਾ ਗਿਆ। ਬੇਸ਼ੱਕ ਇੱਕ ਦਿਨ ਪਹਿਲਾਂ ਹੀ ਬਾਬਾ ਬਲਬੀਰ ਸਿੰਘ, ਜੋ ਕਿ ਛਿਆਨਵੇਂ ਕਰੋੜੀ ਮੁਖੀ ਬੁੱਢਾ ਦਲ ਦੇ ਨੇ, ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜਾ ਇਹਨਾਂ ਜਥੇਦਾਰਾਂ ਨੂੰ ਜਿਹੜਾ ਜਥੇਦਾਰ ਨਹੀਂ ਮੰਨਦੇ, ਕਿਉਂਕਿ ਵਿਧੀ ਵਿਧਾਨ ਦੇ ਮੁਤਾਬਿਕ ਇਹਨਾਂ ਜਿਹੜੇ ਜਥੇਦਾਰ ਪੁਰਾਣੇ ਉਤਾਰੇ ਗਏ ਨੇ ਤਾਂ ਉਹਨਾਂ ਨੂੰ ਮੁੜ ਜਿਹੜਾ ਬਹਾਲ ਆ ਉਹ ਕੀਤਾ ਜਾਵੇ। ਤਾਂ ਆਖਰਕਾਰ ਜਦੋਂ ਵੱਡਾ ਐਲਾਨ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਵੱਲੋਂ ਕੀਤਾ ਗਿਆ, ਤਾਂ ਇਸ ਤਕਰਾਰਬਾਜ਼ੀ ਨੂੰ ਦੇਖਦਿਆਂ ਹੋਇਆਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਨੇ, ਸ਼੍ਰੋਮਣੀ ਕਮੇਟੀ ਦੇ ਸਿੰਘ ਸਾਹਿਬਾਨਾਂ ਨੇ ਤਾਂ ਇੱਕ ਪ੍ਰਣ ਲਿਆ ਕਿ ਅਸੀਂ ਦਸ ਵਜੇ ਤੋਂ ਪਹਿਲਾਂ ਪਹਿਲਾਂ ਹੀ ਜਿਹੜਾ ਹੈ ਕੁਲਦੀਪ ਸਿੰਘ ਗੜਗੱਜ ਨੂੰ ਜਿਹੜੀ ਹੈ ਤਖਤ ਸ੍ਰੀ ਕੇਸਗੜ੍ਹ ਦੀ ਜਿਹੜੀ ਵੱਡੀ ਜ਼ਿੰਮੇਵਾਰੀ ਆ ਉਹ ਦੇ ਦੇਵਾਂਗੇ। ਤਾਂ ਆਖਰਕਾਰ ਉਹੀ ਹੋਇਆ ਕਿ ਵੱਡੀ ਜ਼ਿੰਮੇਵਾਰੀ ਜਿਹੜੀ ਉਹਨਾਂ ਵੱਲੋਂ ਦਿੱਤੀ ਗਈ ਹੈ, ਤਾਂ ਤਕਰੀਬਨ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਉਹਨਾਂ ਨੂੰ ਕੇਸਗੜ੍ਹ ਸਾਹਿਬ ਦੀ ਜਿਹੜੀ ਵੱਡੀ ਜ਼ਿੰਮੇਵਾਰੀ ਆ ਉਹ ਸੌਂਪ ਦਿੱਤੀ ਗਈ ਹੈ। ਤਾਂ ਜਿਸ ਦੇ ਵਿਰੋਧ ਦੇ ਵਿੱਚ ਸਮੁੱਚਾ ਜਿਹੜਾ ਪੰਥ ਆ ਉਹ ਲਗਾਤਾਰ ਆਪਣੀ ਪ੍ਰਤੀਕਿਰਿਆ ਦੇ ਰਿਹਾ। ਤੇ ਅੱਜ ਜੇਕਰ ਗੱਲ ਕੀਤੀ ਜਾਵੇ, ਜਦੋਂ ਹੀ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਅਹੁਦਾ ਜਿਹੜਾ ਸੰਭਾਲਿਆ ਗਿਆ, ਤਾਂ ਜਿਸ ਤੇ ਬੜੀ ਵੱਡੀ ਜਿਹੜੇ ਆ ਵਿਵਾਦ ਆ ਉਹ ਲਗਾਤਾਰ ਚੱਲ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਦੀ, ਤਾਂ ਉਹਨਾਂ ਵੱਲੋਂ ਵੱਡਾ ਜਿਹੜਾ ਇਕੱਠ ਆ ਉਹ ਅਨੰਦਪੁਰ ਸਾਹਿਬ ਵਿਖੇ ਰੱਖਿਆ ਗਿਆ ਸੀ। ਤਾਂ ਜਿਸ ਤੋਂ ਬਾਅਦ ਉਹਨਾਂ ਕਿਹਾ ਸੀ ਕਿ ਵੱਡੇ ਵੱਡੇ ਫਲੈਕਸ ਜਿਹੜੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਏ ਗਏ ਨੇ ਕਿ ਦਸ ਵਜੇ ਜਿਹੜਾ ਸਮਾਗਮ ਆ ਰੱਖਿਆ ਜਾਵੇਗਾ। ਬੇਸ਼ੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਜਿਹੜਾ ਸਿੱਖ ਪ੍ਰਚਾਰਕਾਂ ਨੂੰ, ਬੁੱਧੀਜੀਵੀਆਂ ਨੂੰ, ਸਾਹਿਤਕਾਰਾਂ ਨੂੰ ਤੇ ਨਾਲ ਜਿਹੜਾ ਸਿੱਖ ਜਗਤ ਦੀਆਂ ਸੰਗਤਾਂ ਨੂੰ ਦਸ ਵਜੇ ਦਾ ਸਮਾਂ ਦਿੱਤਾ ਗਿਆ ਸੀ, ਤਾਂ ਦਸ ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਅਹੁਦਾ ਜਿਹੜਾ ਸੰਭਾਲ ਲਿੱਤਾ ਗਿਆ, ਤਾਂ ਵਿਰੋਧ ਜਿਹੜਾ ਲਗਾਤਾਰ ਜਾਰੀ ਹੈ। ਅਹੁਦਾ ਸੰਭਾਲਣ ਉਪਰੰਤ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਨੂੰ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਕੇਸਗੜ੍ਹ ਸਾਹਿਬ ਦੀ ਜਿਹੜੀ ਹੈ ਨਿਯੁਕਤੀ ਕੀਤੀ ਗਈ ਹੈ, ਯਾਨੀ ਕਿ ਕੇਸਗੜ੍ਹ ਸਾਹਿਬ ਦੇ ਜਿਹੜੇ ਨੇ ਜਥੇਦਾਰ ਲਗਾਏ ਗਏ ਨੇ ਤੇ ਕਾਰਜਕਾਰੀ ਜਥੇਦਾਰ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜੀ ਸੇਵਾ ਉਹ ਦਿੱਤੀ ਗਈ ਹੈ। ਤੇ ਉਹਨਾਂ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਪੰਜ ਸਿੰਘ ਸਾਹਿਬਾਨਾਂ ਵੱਲੋਂ ਜਿਹੜੀ ਪਗੜੀ ਦੀ ਰਸਮ ਹੈ ਉਹ ਕੀਤੀ ਗਈ ਹੈ, ਪਰ ਬੇਸ਼ੱਕ ਜੋ ਤਸਵੀਰ ਸਾਹਮਣੇ ਆ ਰਹੀ ਹੈ ਤਾਂ ਉਹਦੇ ਵਿੱਚ ਨਾ ਕੋਈ ਸਿੱਖ ਸੰਸਥਾਵਾਂ ਨੇ, ਨਾ ਕੋਈ ਸਿੱਖ ਆਗੂ ਸਾਹਿਬਾਨ ਨੇ, ਨਾ ਨਿਹੰਗ ਸਿੰਘ ਜਥੇਬੰਦੀਆਂ ਨੇ, ਨਾ ਕੋਈ ਸਿੱਖ ਪ੍ਰਚਾਰਕ ਹੈ ਜਿਹੜੀ ਤਸਵੀਰ ਦੇ ਵਿੱਚ ਸਾਹਮਣੇ ਆ ਰਿਹਾ, ਤਾਂ ਉਹ ਨਜ਼ਰ ਨਹੀਂ ਆ ਰਹੇ। ਤਾਂ ਵਿਰੋਧ ਜਿਹੜਾ ਲਗਾਤਾਰ ਜਾਰੀ ਹੈ। ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਦੱਸ ਦਈਏ ਕਿ ਜਦੋਂ ਹੀ Takht Sri Kesgarh Sahib ਦੇ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ, ਤਾਂ ਉਹਨਾਂ ਨੇ ਜਦੋਂ ਉੱਥੇ ਅਹੁਦਾ ਸੰਭਾਲਿਆ, ਨਤਮਸਤਕ ਹੋਏ, ਨਤਮਸਤਕ ਹੋਣ ਤੋਂ ਬਾਅਦ ਇੱਕ ਜਿਹੜੀ ਬਾਈਟ ਹੈ, ਯਾਨੀ ਕਿ ਕਿ ਉਹਦੇ ਸਾਥੀਆਂ ਨੇ ਬਣਾਈ ਗਈ ਹੈ ਜਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਉਹ ਵੀਡੀਓ ਜਾਰੀ ਕੀਤੀ ਗਈ ਹੈ, ਤਾਂ ਉਹਦੇ ਵਿੱਚ ਜਿਹੜਾ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਹੈ, ਕੀ ਕੁਝ ਕਿਹਾ ਉਹ ਵੀ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ।
ਜਿਸ ਪੱਧਰ ਤੇ ਅੱਜ ਸਿੱਖ ਕੌਮ ਨੂੰ ਪ੍ਰਚਾਰ ਕਰਨਾ ਚਾਹੀਦਾ ਹੈ, ਉਸ ਪੱਧਰ ਦੇ ਉੱਤੇ ਆਪਾਂ ਦੇਖ ਰਹੇ ਹਾਂ ਵੀ ਹੇਠਲੇ ਗਰੀਬ ਤਬਕੇ ਤੱਕ ਸਾਡੀ ਕਿੱਥੇ ਪਹੁੰਚ ਹੈ। ਅੱਜ ਪੰਜਾਬ ਦੇ ਵਿੱਚ ਹੀ ਸਿੱਖਾਂ ਨੂੰ ਘੱਟ ਗਿਣਤੀ ਕੌਮ ਬਣਾਉਣ ਦੇ ਲਈ ਇੱਥੇ ਬਾਹਰ ਤੋਂ ਲਿਆ ਕੇ ਲੋਕਾਂ ਦਾ ਬਹੁਤ ਵੱਡੇ ਪੱਧਰ ਤੇ ਪ੍ਰਵਾਸ ਕਰਵਾਇਆ ਜਾ ਰਿਹਾ ਹੈ ਔਰ ਪੰਜਾਬ ਜਿਹੜਾ ਸਿੱਖਾਂ ਦਾ ਹੋਮਲੈਂਡ ਹੈ, ਇੱਥੇ ਹੀ ਸਿੱਖ ਘੱਟ ਗਿਣਤੀ ਦੇ ਵਿੱਚ ਕੀਤੇ ਜਾ ਰਹੇ ਨੇ ਤੇ ਜੇ ਸਿੱਖ ਇੱਥੇ ਹੀ ਘੱਟ ਗਿਣਤੀ ਦੇ ਵਿੱਚ ਹੋ ਗਏ ਨੇ, ਅਸੀਂ ਫਿਰ ਕਿਸੇ ਪਾਸ ਜਾਵਾਂਗੇ? ਕੁੱਲ ਦੁਨੀਆ ਦੇ ਸਿੱਖਾਂ ਦੀਆਂ ਆਪਣੀਆਂ ਸਮੱਸਿਆਵਾਂ ਨੇ, ਵੱਖ-ਵੱਖ ਰਾਜਾਂ ਦੇ ਵਿੱਚ ਵਸਣ ਵਾਲੇ ਸਿੱਖ ਸਾਡੇ ਭਰਾ ਨੇ। ਸਾਡੀ ਕੌਮ ਦਾ ਜਿਹੜਾ ਏਜੰਡਾ ਹੈ, ਉਹ ਸਰਬੱਤ ਦੇ ਭਲੇ ਦਾ ਏਜੰਡਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੋਂ ਮੈਂ ਕੌਮ ਨੂੰ ਅਪੀਲ ਕਰਦਾ ਵਾਂ, ਅੱਜ ਇੱਕ ਮੁੱਠ ਹੋਣ ਦੀ ਲੋੜ ਹੈ, ਗੁਰੂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਦੇ ਹੇਠਾਂ ਆਉਣ ਦੀ ਲੋੜ ਹੈ, ਕਿਉਂਕਿ ਸਾਡਾ ਜਿਹੜਾ ਸਾਡੀ ਵੱਖਰੀ ਹੋਂਦ ਨੂੰ ਨਹੀਂ ਮੰਨਦੇ ਨੇ, ਸਾਡੀ ਵੱਖਰੀ ਪਛਾਣ ਤੇ ਸਵਾਲ ਖੜੇ ਕਰਦੇ ਨੇ, ਉਹ ਇੱਕ ਮੁੱਠ ਨੇ, ਪਰ ਅਸੀਂ ਜਿਨ੍ਹਾਂ ਨੇ ਆਪਣੀ ਪਛਾਣ ਨੂੰ ਕਾਇਮ ਰੱਖਣਾ ਹੈ, ਅਸੀਂ ਵਖਰੇਵਿਆਂ ਦੇ ਵਿੱਚ ਹਾਂ। ਮੈਂ ਬੇਨਤੀ ਕਰਾਂ, ਪਿਛਲੇ ਸਮੇਂ ਦੇ ਵਿੱਚ ਤੁਸੀਂ ਪੜ੍ਹੋ ਬਾਬਾ ਸਾਹਿਬ ਸਿੰਘ ਜੀ ਬੇਦੀ, ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸੰਤ ਈਸ਼ਰ ਸਿੰਘ ਜੀ, ਸੰਤ ਬਾਬਾ ਨੰਦ ਸਿੰਘ ਜੀ, ਭਾਈ ਕਾਹਨ ਸਿੰਘ ਜੀ ਨਾਭਾ, ਗਿਆਨੀ ਦਿੱਤ ਸਿੰਘ ਜੀ ਅਤੇ ਹੋਰ ਬੜੇ ਮਹਾਂਪੁਰਸ਼, ਬਹੁਤ ਜ਼ਿਆਦਾ ਕਈਆਂ ਦੇ ਨਾਮ ਹੋ ਸਕਦੇ ਮੈਨੂੰ ਵਿਸਰ ਜਾਣ। ਇਹਨਾਂ ਨੇ ਪ੍ਰੈਕਟੀਕਲ ਸੰਗਤ ਦੇ ਵਿੱਚ ਵਿਚਰ ਕੇ ਜਿਵੇਂ ਕੌਮ ਦੀ ਸੇਵਾ ਕੀਤੀ ਤੇ ਕੌਮ ਦੀ ਸੇਵਾ ਤੋਂ ਬਾਅਦ ਆਪਾਂ ਸਭ ਜਾਣਦੇ ਹਾਂ ਕਿਵੇਂ ਸੰਗਤਾਂ ਨੂੰ ਰੰਗ ਲੱਗਾ। ਅੱਜ ਸਾਨੂੰ ਕਿਰਦਾਰ ਬਣਾਉਣ ਦੀ ਲੋੜ ਹੈ। ਜੇ ਕਿਰਦਾਰ ਬਣਾਵਾਂਗੇ ਤਾਂ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ, ਰਹਿਮਤਾਂ ਸਾਨੂੰ ਸਾਰਿਆਂ ਨੂੰ ਮਿਲਣਗੀਆਂ। ਮੈਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਗੁਰਮੁਖੋ, ਅੱਜ ਕੌਮ ਨੂੰ ਇੱਕ ਮੁੱਠ ਹੋਣ ਦੀ ਵੱਡੀ ਲੋੜ ਹੈ।
ਸੋ ਦਰਸ਼ਕੋ, ਤੁਸੀਂ ਵੀ ਜਿਹੜਾ ਸੁਣਿਆ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਨੇ ਜਿਹੜੀ ਹੈ ਕੇਸਗੜ੍ਹ ਸਾਹਿਬ ਯਾਨੀ ਕਿ ਸੱਚਖੰਡ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਅਹੁਦਾ ਜਿਹੜਾ ਉਹ ਸੰਭਾਲਿਆ, ਤਾਂ ਸੰਭਾਲਣ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕੀਤੀ ਆ, ਤਾਂ ਉਹਨਾਂ ਨੇ ਕਿਹਾ ਕਿ ਸਿੱਖ ਪੰਥ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਪੂਰੀ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਦਾਅਵਾ ਕੀਤਾ ਗਿਆ। ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਸਾਡੀ ਜਿਹੜਾ ਸਿੱਖਾਂ ਦੀ ਜਿਹੜੀ ਹੋਂਦ ਆ ਉਹ ਖਤਮ ਹੁੰਦੀ ਜਾ ਰਹੀ ਹੈ, ਸਾਨੂੰ ਜਿਹੜਾ ਵਖਰੇਵੇਂ ਛੱਡ ਕੇ ਇੱਕ ਪਲੇਟਫਾਰਮ ਦੇ ਉੱਪਰ ਇਕੱਠਾ ਹੋਣਾ ਚਾਹੀਦਾ ਕਿ ਬਾਕੀ ਹੁਣ ਇਹ ਇੱਕ ਪਲੇਟਫਾਰਮ ਦੀ ਜਿਹੜੀ ਗੱਲ ਕਰ ਰਹੇ ਨੇ ਕਿ ਸਾਰਿਆਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰਨਗੇ। ਜਿਹੜੇ ਆਹ ਇਸ਼ੂ ਚੱਲ ਰਹੇ ਨੇ, ਜੇ ਨਾਰਾਜ਼ਗੀਆਂ ਚੱਲ ਰਹੀਆਂ ਨੇ, ਕਿ ਅੱਜ ਤੁਸੀਂ ਜਿਹੜਾ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਅਹੁਦਾ ਸੰਭਾਲਿਆ, ਕਿ ਉਹ ਮਰਿਆਦਾ ਦੇ ਉਲਟ ਸੀ, ਕਿ ਮਰਿਆਦਾ ਦੇ ਦੀ ਉਲੰਘਣਾ ਨਹੀਂ ਹੈ, ਕਿ ਮਰਿਆਦਾ ਦੇ ਵਿੱਚ ਆਉਂਦਾ? ਤਾਂ ਇਹ ਵੀ ਕਿਤੇ ਨਾ ਕਿਤੇ ਜਿਹੜੇ ਸਵਾਲ ਨੇ ਉਹ ਖੜ੍ਹੇ ਹੋ ਰਹੇ ਨੇ, ਕਿਉਂਕਿ ਬਹੁਤ ਪੰਥਕ ਇਸ਼ੂ ਨੇ ਲਗਾਤਾਰ ਚੱਲ ਰਹੇ ਨੇ। ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ, ਜਿਹੜਾ ਹੁਕਮਨਾਮਾ ਉਹ ਤਬਦੀਲ ਹੈ ਉਹ ਨਹੀਂ ਕੀਤਾ ਜਾਵੇਗਾ। ਜਿਹੜਾ ਹੁਕਮਨਾਮਾ ਜਾਰੀ ਹੋ ਗਿਆ ਉਸ ਹੁਕਮਨਾਮੇ ਨੂੰ ਜਿਹੜਾ ਬਿਲਕੁਲ ਪ੍ਰਮਾਣਿਤ ਮੰਨਿਆ ਜਾਵੇਗਾ। ਸੋ ਖੈਰ ਹੁਣ ਅੱਗੇ ਦੇਖਦੇ ਹਾਂ ਵੀ ਕਿਸ ਤਰ੍ਹਾਂ ਜਿਹੜਾ ਹੈ ਕੁਲਦੀਪ ਸਿੰਘ ਗੜਗੱਜ ਨੇ ਇਹ ਸਾਰੇ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਨਗੇ, ਜਾਂ ਫਿਰ ਜੋ ਪੰਥਕ ਇਸ਼ੂ ਨੇ ਜੋ ਲਗਾਤਾਰ ਲਹਿਰ ਚੱਲ ਰਹੀ ਹੈ, ਕਿਉਂਕਿ ਜਿਹੜੇ ਸਿੱਖ ਬੁੱਧੀਜੀਵੀ ਨੇ ਜਾਂ ਰਾਜਨੀਤਿਕ ਲੋਕ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧ ਰੱਖਦੇ ਨੇ, ਤਾਂ ਉਹ ਵੀ ਜਿਹੜਾ ਕਹਿ ਰਹੇ ਨੇ ਕਿ ਜਿਹੜੇ ਪਿਛਲੇ ਜਥੇਦਾਰ ਜਿਨ੍ਹਾਂ ਦੇ ਵਿੱਚੋਂ ਗਿਆਨੀ ਰਘਬੀਰ ਸਿੰਘ ਜੀ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਤਾਂ ਉਹਨਾਂ ਨੂੰ ਜਿਹੜਾ ਜਲੀਲ ਕਰਕੇ ਹਟਾਇਆ ਗਿਆ, ਉਹਨਾਂ ਦੀ ਜਿਹੜੀ ਹੈ ਬੇਇੱਜ਼ਤੀ ਕੀਤੀ ਗਈ ਹੈ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਜੋ ਸ਼ਬਦ ਜਿਹੜੇ ਉਹਨਾਂ ਦੇ ਪ੍ਰਤੀ ਜਿਹੜਾ ਵਰਤੇ ਗਏ ਨੇ, ਕਿ ਇਹ ਜਾਇਜ਼ ਨੇ, ਕਿ ਉਸ ਉਹਨਾਂ ਨੂੰ ਜਿਹੜਾ ਕਿਸ ਤਰ੍ਹਾਂ ਮਨਾਇਆ ਜਾਊਗਾ। ਸ਼੍ਰੋਮਣੀ ਅਕਾਲੀ ਦਲ ਜਿਹੜਾ ਦੋ ਵਾਰ ਲਗਾਤਾਰ ਹੋ ਰਿਹਾ, ਵੱਖ-ਵੱਖ ਧੜਿਆਂ ਦੇ ਵਿੱਚ ਵੰਡਿਆ ਹੋਇਆ, ਪ੍ਰਚਾਰਕ ਜਿਹੜੇ ਨੇ ਆਪਣੇ ਆਪਣੇ ਤੌਰ 'ਤੇ ਜਿਹੜਾ ਇਸ ਤਰ੍ਹਾਂ ਦੀ ਜਿਹੜੀ ਸ਼ਬਦਾਵਲੀ ਵਰਤ ਰਹੇ ਨੇ। ਸੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੈਸੇਜ ਜਿਹੜਾ ਕੀ ਜਾ ਰਿਹਾ ਕਿ ਇਸ ਨੂੰ ਜਿਹੜਾ ਸੁਲਝਾਉਣ ਦੇ ਵਿੱਚ ਕਿਵੇਂ ਸਹਾਈ ਹੋਣਗੇ, ਇਹ ਬੜੀ ਵੱਡੀ ਜਿਹੜੀ ਹੈ ਚੁਣੌਤੀ ਹੈ ਉਹ ਕੁਲਦੀਪ ਸਿੰਘ ਗੜਗੱਜ ਵਾਸਤੇ ਹੈ। ਸੋ ਜੇਕਰ ਅਗਲੀ ਗੱਲ ਕੀਤੀ ਜਾਵੇ ਤਾਂ ਅੱਜ ਸਵੇਰ ਤੋਂ ਹੀ ਜਿਹੜਾ ਉੱਥੇ ਅਨੰਦਪੁਰ ਸਾਹਿਬ ਵਿਖੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਵੱਡੇ ਪੱਧਰ 'ਤੇ ਜਿਹੜਾ ਵਿਰੋਧ ਕੀਤਾ ਜਾ ਰਿਹਾ, ਜਿਹਦੇ ਵਿੱਚ ਬਾਬਾ ਬਲਵੀਰ ਸਿੰਘ ਛਿਆਨਵੇਂ ਜੇ ਮੁਖੀ ਦੇ ਬੁੱਢਾ ਦਲ ਦੇ, ਤਾਂ ਉਹਨਾਂ ਵੱਲੋਂ ਕਿਹਾ ਕਿ ਅਸੀਂ ਇਹਨਾਂ ਨੂੰ ਜਿਹੜਾ ਜਥੇਦਾਰ ਆ ਉਹ ਨਹੀਂ ਮੰਨਦੇ। ਤਾਂ ਉਹਨਾਂ ਨੇ ਇਹ ਵੀ ਗੱਲ ਕਹਿਤੀ ਕਿ ਇਹ ਜੇਕਰ ਗੱਲ ਕੀਤੀ ਜਾਵੇ ਤਾਂ ਸਿੱਧੇ ਤੌਰ 'ਤੇ ਜਿਹੜਾ ਉਲੰਘਣਾ ਕੀਤੀ ਗਈ ਹੈ, ਧਾਰਮਿਕ ਤੌਰ 'ਤੇ ਉਲੰਘਣਾ ਕੀਤੀ ਗਈ ਹੈ, ਕਿਉਂਕਿ ਜਦੋਂ ਵੀ ਕਿਸੇ ਸਿੰਘ ਸਾਹਿਬਾਨ ਦੀ ਜਿਹੜੀ ਹੈ ਤਾਜਪੋਸ਼ੀ ਹੁੰਦੀ ਹੈ, ਸਮਾਗਮ ਹੁੰਦਾ, ਵੱਡੇ ਪੱਧਰ 'ਤੇ ਰੱਖਿਆ ਜਾਂਦਾ, ਨਿਹੰਗ ਸਿੰਘ ਜਥੇਬੰਦੀਆਂ ਪਹੁੰਚਦੀਆਂ ਨੇ, ਸੰਪਰਦਾਵਾਂ ਪਹੁੰਚਦੀਆਂ ਨੇ, ਮਹਾਂਪੁਰਸ਼ ਪਹੁੰਚਦੇ ਨੇ, ਪ੍ਰਚਾਰਕ ਪਹੁੰਚਦੇ ਨੇ, ਪ੍ਰਧਾਨ ਸਾਹਿਬ ਪਹੁੰਚਦੇ ਨੇ, ਤਾਂ ਇੱਥੇ ਜਿਹੜਾ ਨਾ ਤਾਂ ਕੋਈ ਪ੍ਰਚਾਰਕ ਪਹੁੰਚਿਆ, ਨਾ ਕੋਈ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਪਹੁੰਚਿਆ, ਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਗ੍ਰੰਥੀ ਸਿੰਘ ਪਹੁੰਚੇ, ਨਾ ਹੈੱਡ ਗ੍ਰੰਥੀ ਸਾਹਿਬ ਪਹੁੰਚੇ। ਕੋਈ ਵੀ ਜਿਹੜਾ ਤਸਵੀਰ ਦੇ ਵਿੱਚ ਸਾਹਮਣੇ ਨਹੀਂ ਆ ਰਿਹਾ। ਸਿਰਫ ਪੰਜ ਜਿਹੜੇ ਜਿਹੜੇ ਕਿ ਆਪਾਂ ਕਹਿ ਸਕਦੇ ਹਾਂ ਉਹਨਾਂ ਦੇ ਜਿਹੜੇ ਚਹੇਤੇ ਨੇ, ਤਾਂ ਉਹਨਾਂ ਵੱਲੋਂ ਜਿਹੜਾ ਪਗੜੀ ਦੀ ਰਸਮ ਜਿਹੜੀ ਹੈ ਉਹ ਅਦਾ ਕੀਤੀ ਗਈ ਹੈ। ਤਾਂ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਪਗੜੀ ਜਿਹੜਾ ਬੰਦ ਕਮਰੇ ਦੇ ਵਿੱਚ ਜਿਹੜੀ ਹੈ ਬੰਨੀ ਜਾਂਦੀ ਹੈ। ਬੜੇ ਜਿਹੜੇ ਸਵਾਲ ਨੇ ਉਹ ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਨੇ ਜਿਹੜਾ ਚੁੱਕੇ ਨੇ। ਤਾਂ ਉਹਨਾਂ ਨੇ ਕਿਹਾ ਵੀ ਜਿੱਥੇ ਵੀ ਜਿਹੜਾ ਇਹ ਸਿੰਘ ਸਾਹਿਬਾਨ ਜਾਣਗੇ ਤਾਂ ਉਹਨਾਂ ਦਾ ਜਿਹੜਾ ਡਟ ਕੇ ਜਿਹੜਾ ਵਿਰੋਧ ਆ ਉਹ ਕੀਤਾ ਜਾਵੇਗਾ। ਸੋ ਅਸੀਂ ਦਰਸ਼ਕਾਂ ਨੂੰ ਖਾਸ ਤੌਰ 'ਤੇ ਜਿਹੜਾ ਅੱਜ ਨਿਹੰਗ ਸਿੰਘ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਮੁਖੀ ਨੇ ਬੁੱਢਾ ਦਲ ਦੇ, ਤਾਂ ਉਹਨਾਂ ਵੱਲੋਂ ਜਿਹੜਾ ਅੱਜ ਉੱਥੇ ਵੱਡਾ ਇਕੱਠ ਕੀਤਾ ਗਿਆ। ਉਹਦੇ ਵੀ ਤੁਹਾਨੂੰ ਜਿਹੜਾ ਕੁਝ ਸ਼ੋਰਟਸ ਜਿਹੜੇ ਨੇ ਉਹ ਦਰਸ਼ਕਾਂ ਦਰਸ਼ਕਾਂ ਨਾਲ ਜਿਹੜੇ ਆ ਸਾਂਝੇ ਕਰਦੇ ਆ। ਜਿਹੜੀ ਉੱਥੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਬਾਈਟ ਦਿੱਤੀ ਹੈ, ਤਾਂ ਉਹ ਵੀ ਜਿਹੜਾ ਦਰਸ਼ਕਾਂ ਨੂੰ ਸਾਂਝੇ ਕਰਦੇ ਆ ਵੀ ਕੀ ਕੁਝ ਕਿਹਾ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਨੇ।
ਜਿੱਥੇ ਅੱਜ ਆਪਾਂ ਗੱਲ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ, ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਹਮੇਸ਼ਾ ਤੇ ਇਹਨਾਂ ਦੇ ਨਾਲ ਖੜਦੇ ਹਾਂ ਤੇ ਅੱਗੇ ਵੀ ਖੜੇ ਰਹਿਣਾ, ਪਰ ਮਰਿਆਦਾ ਦੀ ਜਿੱਥੇ ਉਲੰਘਣਾ ਕਰ ਰਹੇ ਨੇ ਵਾਰ-ਵਾਰ, ਸਾਰਾ ਖਾਲਸਾ ਪੰਥ ਇੱਕ ਪਾਸੇ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਵੀ ਨਹੀਂ ਜਿੱਥੇ ਆਏ, ਉੱਥੇ ਜਿੱਥੇ ਜੋ ਮਰਿਆਦਾ ਹੈ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਹੁਣ ਤੱਕ ਪੁਰਾਣਾ ਜਦੋਂ ਤੋਂ ਲੈ ਕੇ ਦੇਖ ਲਓ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਨੀ ਸੌ ਵੀਹ ਦੇ ਵਿੱਚ ਜਿਹੜਾ ਅੰਗਰੇਜ਼ਾਂ ਨੇ ਐਕਟ ਬਣਾਇਆ ਤੇ ਉੱਨੀ ਸੌ ਪੱਚੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆਈ। ਉਦੋਂ ਤੋਂ ਲੈ ਕੇ ਜਿੰਨੇ ਵੀ ਜਥੇਦਾਰ ਬਣਦੇ ਆਏ ਨੇ ਸਾਰਿਆਂ ਦੇ ਵਿੱਚ ਜਿਹੜੀ ਹੈ ਬਹੁਤ ਵੱਡੀ ਸ਼ਮੂਲੀਅਤ ਹੁੰਦੀ ਰਹੀ ਹੈ ਤੇ ਜਦੋਂ ਲਾਹੁਣ ਵੇਲੇ ਤੇ ਕਿਵੇਂ ਬੇਇੱਜ਼ਤ ਕਰਕੇ ਕੱਢਦੇ ਨੇ ਉਹ ਇੱਕ ਅਲੱਗ ਵਿਸ਼ਾ ਹੈ। ਪਰ ਜਿਹੜਾ ਅੱਜ ਦੀ ਗੱਲਬਾਤ ਹੈ, ਜਿੱਥੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਜੋ ਦੋ ਤਰੀਕ ਤੋਂ ਜੋ ਵੀ ਗੱਲਬਾਤ ਚੱਲੀ, ਜਿਹੜਾ ਦੋ ਮਾਰਚ ਦੋ ਹਜ਼ਾਰ ਚੌਵੀ ਨੂੰ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਹੋਏ ਤੇ ਉਹ ਹੁਕਮਨਾਮੇ ਦੀ ਜਿਹੜੀ ਹੈ ਘੋਰ ਉਲੰਘਣਾ ਹੁਣ ਤੱਕ ਹੋ ਰਹੀ ਹੈ, ਉਹਦਾ ਅਸੀਂ ਜਿਹੜਾ ਸਖਤ ਵਿਰੋਧ ਕਰਦੇ ਹਾਂ ਤੇ ਉਹਦੇ ਵਿਰੋਧ ਕਰਕੇ ਜਿਹੜਾ ਅੱਜ ਜਿਹੜੀ ਇੱਥੇ ਆਪਣੇ ਨਵੇਂ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਵੀ ਚਲੇ ਗਏ, ਉਹ ਵੀ ਨਹੀਂ ਆਏ ਤੇ ਉਸ ਤੋਂ ਬਾਅਦ ਜਿਹੜੇ ਕੋਈ ਆਪਣੇ ਇਹਨਾਂ ਦੇ ਪਤਾ ਲੱਗਿਆ ਹੋਰ ਚੀਫ ਸਕੱਤਰ ਵਗੈਰਾ ਕੋਈ ਹੁੰਦੇ ਨੇ ਉਹ ਵੀ ਨਹੀਂ ਆਏ ਤੇ ਜਿਹੜੇ ਸ੍ਰੀ ਹਰਮੰਦਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਹੁੰਦੇ ਨੇ ਤੇ ਆਪਣੀ ਪੁਰਾਣੀ ਮਰਿਆਦਾ ਵੀ ਹੈ, ਉਹ ਵੀ ਨਹੀਂ ਇੱਥੇ ਆਪਣੇ ਪਹੁੰਚੇ ਤੇ ਜਿਹੜਾ ਤਖਤ ਸਾਹਿਬ ਦੇ ਜਾਂ ਹੋਰ ਸੰਤ ਮਹਾਂਪੁਰਖ, ਚਲੋ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਜਾਂ ਕੋਈ ਵੀ ਸੰਤ ਮਹਾਂਪੁਰਖ ਇੱਕ ਵੀ ਕੋਈ ਦਿਖਾਓ ਵੀ ਕੋਈ ਇੱਥੇ ਪਹੁੰਚਿਆ ਹੋਵੇ ਤੇ ਆਪਾਂ ਜਿਹੜਾ ਤਖਤ ਸਾਹਿਬ ਦੀ ਜਿੱਥੇ Takht Sri Kesgarh Sahib ਦੀ ਮਾਨ ਮਰਿਆਦਾ ਤੇ ਇਹਦੇ ਵਾਸਤੇ ਨਿਹੰਗ ਸਿੰਘ ਜਥੇਬੰਦੀਆਂ ਹਮੇਸ਼ਾ ਤਤਪਰ ਨੇ ਤੇ ਕਦੇ ਵੀ ਕੋਈ ਤਖਤ ਸਾਹਿਬ ਦੀਆਂ ਕਿਤੇ ਜਿੰਨੇ ਵੀ ਤਖਤ ਨੇ ਉਹਦੀ ਮਾਨ ਮਰਿਆਦਾ ਵਾਸਤੇ ਅਸੀਂ ਹਮੇਸ਼ਾ ਤਤਪਰ ਰਹੇ ਹਾਂ, ਅੱਗੇ ਵੀ ਰਹਿਣਾ। ਤੇ ਮੈਂ ਨਿਹੰਗ ਸਿੰਘ ਫੌਜਾਂ ਨੂੰ ਪਹਿਲਾਂ ਵੀ ਇਹ ਬੇਨਤੀ ਕੀਤੀ ਸੀ, ਆਪਾਂ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਇੱਥੇ ਆਉਣਾ, ਨਮਸਕਾਰ ਕਰਨੀ ਹੈ ਤੇ ਆਪਾਂ ਜਿਹੜਾ ਆਪਣਾ ਵਿਰੋਧ ਵੀ ਜਿਹੜਾ ਉਹ ਕਰਨਾ। ਤੇ ਹੁਣ ਇਹਨਾਂ ਨੇ ਜਿਹੜਾ ਕੀਤਾ ਉਹ ਆਪਣੇ ਜੋ ਪਤਾ ਲੱਗਿਆ, ਤੁਹਾਨੂੰ ਜ਼ਿਆਦਾ ਪਤਾ ਹੋਊਗਾ ਵੀ ਉਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵੀ ਨਹੀਂ ਸੀ ਸ਼ਾਇਦ, ਤੇ ਰਾਤ ਨੂੰ ਜੇ ਇਹ ਹੀ ਇਹਨਾਂ ਨੇ ਕਲਰਕਾਂ ਦੀ ਤਰ੍ਹਾਂ ਹੀ ਕਰਨਾ ਸੀ ਤੇ ਉਹਦੇ ਜਿੱਥੇ ਮਰਜ਼ੀ ਐਲਾਨ ਕਰਤਾ ਸੀ, ਉਹ ਜਿਵੇਂ ਮਰਜ਼ੀ ਜਦੋਂ ਮਰਜ਼ੀ ਕਰੀ ਜਾਣ। ਪਰ ਇਹ ਮਰਿਆਦਾ ਦੀ ਜਿਹੜੀ ਘੋਰ ਉਲੰਘਣਾ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਾਂ ਸਾਡੇ ਨਾਲ ਨਿਹੰਗ ਸਿੰਘ ਫੌਜਾਂ ਨਾਲ ਪਿਆਰ ਰੱਖਣ ਵਾਲੇ ਸੰਤ ਮਹਾਂਪੁਰਖ, ਗੁਰੂ ਦੀਆਂ ਗੁਰਸਿੱਖ ਸੰਗਤਾਂ ਜਿਹੜੀਆਂ, ਉਹ ਇਹਦਾ ਪੁਰਜੋਰ ਜਿਹੜਾ ਵਿਰੋਧ ਕਰਦੀਆਂ ਨੇ, ਤੇ ਜੋ ਇਹਨਾਂ ਨੇ ਇਹ ਕੀਤੀ ਹੈ ਇਹਦੀ ਜਿਹੜੀ ਹੈ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿੰਦਿਆ ਕਰਦੇ ਆ।
ਸੋ ਬਿਲਕੁਲ ਤੁਸੀਂ ਸੁਣਿਆ ਜਿਹੜਾ ਦਰਸ਼ਕਾਂ ਨੇ ਖਾਸ ਤੌਰ ਤੇ ਜਿਹੜੇ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਨੇ ਮੁਖੀ ਨੇ ਬੁੱਢਾ ਦਲ ਦੇ, ਤਾਂ ਉਹਨਾਂ ਨੇ ਵੀ ਜਿਹੜਾ ਕਿਤੇ ਨਾ ਕਿਤੇ ਵਿਰੋਧ ਕੀਤਾ। ਤਾਂ ਆਖਰਕਾਰ ਕਿਹਾ ਕਿ ਕਿ ਪਿਛਲੇ ਸਮੇਂ ਦੌਰਾਨ ਦੀ ਗੱਲ ਕੀਤੀ ਜਾਵੇ, ਕਿਉਂਕਿ ਜੇਕਰ ਦੋ ਪਿਛਲੇ ਦੌਰ ਦੀ ਗੱਲ ਕੀਤੀ ਜਾਵੇ, ਜਿੰਨੇ ਵੀ ਸਿੰਘ ਸਾਹਿਬਾਨ ਆਏ ਨੇ, ਜਿਨ੍ਹਾਂ ਨੂੰ ਜਿਹੜਾ ਅਹੁਦਾ ਸੰਭਾਲਿਆ, ਪਗੜੀ ਦੀ ਰਸਮ ਕੀਤੀ ਹੈ, ਤਾਂ ਪੂਰੇ ਜਿਹੜੇ ਆ ਰਹਿਤ ਮਰਿਆਦਾ ਦੇ ਨਾਲ ਹੁੰਦੀ ਹੈ। ਪਰ ਉੱਥੇ ਤਾਂ ਇਹਨਾਂ ਨੇ ਇਹ ਵੀ ਗੱਲ ਕਹਿਤੀ ਕਿ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ ਉਹ ਤਿੰਨ ਵਜੇ, ਜਾਣੀ ਕਿ ਤਿੰਨ ਵਜੇ ਨੂੰ ਦਸ ਮਿੰਟ ਰਹਿ ਗਏ ਸਨ, ਤਾਂ ਪ੍ਰਕਾਸ਼ ਵੀ ਨਹੀਂ ਹੋਇਆ। ਪ੍ਰਕਾਸ਼ ਹੋਣ ਤੋਂ ਪਹਿਲਾਂ ਹੀ ਜਿਹੜਾ ਇਹਨਾਂ ਨੇ ਉਹਨਾਂ ਨੂੰ ਜਿਹੜਾ ਪਗੜੀ ਦੀ ਰਸਮ ਅਦਾ ਕੀਤੀ ਹੈ, ਯਾਨੀ ਕਿ ਅਹੁਦੇ 'ਤੇ ਸੰਭਾਲਿਆ। ਇਹ ਕਿਤੇ ਨਾ ਕਿਤੇ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਨੇ ਜਿਹੜਾ ਖਾਸ ਤੌਰ 'ਤੇ ਬੇਅਦਬੀ ਜਿਹੜੀ ਆ ਉਹ ਜ਼ਰੂਰ ਕੀਤੀ ਹੈ। ਪਰ ਖੈਰ ਇਸ ਮਸਲੇ ਨੂੰ ਲੈ ਕੇ ਕੀ ਇਹ ਸੁਲਝਾਉਣ ਦੀ ਕਿਵੇਂ ਜਿਹੜੀ ਹੈ ਕੋਸ਼ਿਸ਼ ਕੀਤੀ ਜਾਵੇਗੀ, ਇਹ ਤਾਂ ਦਰਸ਼ਕ ਵੀ ਜਿਹੜਾ ਕਿਤੇ ਨਾ ਕਿਤੇ ਸੋਚ ਰਹੇ ਹੋਣਗੇ। ਨਾ ਉੱਥੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਵੇ, ਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਹੋਣ ਨਾ ਹੋਣ, ਤੇ ਹੈੱਡ ਗ੍ਰੰਥੀ ਤੋਂ ਇਲਾਵਾ ਗ੍ਰੰਥੀ ਸਿੰਘ ਵੀ ਨਾ ਹੋਣ, ਪਰ ਦੇ ਨਾਲ ਦੇ ਨਾਲ ਜਿਹੜਾ ਪੰਥ ਦੀਆਂ ਜਿਹੜੀਆਂ ਮਹਾਨ ਸ਼ਖਸੀਅਤਾਂ ਨੇ, ਜਿਨ੍ਹਾਂ ਦੇ ਵਿੱਚ ਤੁਸੀਂ ਵਿਚਰਨਾ ਹੈ, ਜਿਨ੍ਹਾਂ ਦੇ ਨਾਲ ਤੁਸੀਂ ਜਾਣਾ, ਜਿਨ੍ਹਾਂ ਦੇ ਨਾਲ ਡੂੰਘੀ ਜਿਹੜੀ ਵਿਚਾਰ ਚਰਚਾ ਕਰਨੀ ਹੈ, ਸਿੱਖ ਪੰਥ ਦੇ ਅਹਿਮ ਮਸਲੇ ਜਿਹੜੇ ਨੇ ਹੱਲ ਕਰਵਾਉਣੇ ਨੇ, ਜੇਕਰ ਉਹ ਨਾ ਹੋਣ ਤਾਂ ਮੈਨੂੰ ਕੀ ਲੱਗਦਾ ਵੀ ਸ਼ਾਇਦ ਜਿਹੜੇ ਲੋਕ ਨੇ ਜਾਂ ਫਿਰ ਦਰਸ਼ਕ ਨੇ ਸੋਚ ਰਹੇ ਹੋਣਗੇ ਵੀ ਇਕੱਲਾ ਜਿਹੜਾ ਇੱਕੋ ਦਮ ਜਿਹੜਾ ਦਸ ਵਜੇ ਦਾ ਸਮਾਂ ਦੇ ਕੇ ਤੁਸੀਂ ਜਿਹੜਾ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਹੀ ਜਿਹੜਾ ਉੱਥੇ ਆਪਣਾ ਜਿਹੜਾ ਅਹੁਦਾ ਸੰਭਾਲ ਲਓ, ਇਹ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਦਾਲ ਦੇ ਵਿੱਚ ਕਾਲਾ ਤਾਂ ਜ਼ਰੂਰ ਹੈ। ਸੋ ਬਿਲਕੁਲ ਸਾਰਿਆਂ ਨੂੰ ਪਤਾ ਵੀ ਦਾਲ ਵੀ ਪੂਰੀ ਕਾਲੀ ਹੈ, ਕਿਵੇਂ ਜਥੇਦਾਰ ਲਗਾਏ ਗਏ ਨੇ, ਕਿਵੇਂ ਉਤਾਰਦੇ ਨੇ, ਇਹ ਜਿਹੜਾ ਲਗਾਤਾਰ ਆ ਤੁਸੀਂ ਅਕਸਰ ਹੀ ਜਿਹੜਾ ਲਗਾਤਾਰ ਮੀਡੀਆ ਦੇ ਵਿੱਚ ਦੇਖ ਰਹੇ ਹੋ ਕੀ ਚੱਲ ਰਿਹਾ, ਚਰਚਾਵਾਂ ਕੀ ਚੱਲ ਰਹੀਆਂ ਨੇ। ਤੇ ਦੂਜੇ ਪਾਸੇ ਸੋਸ਼ਲ ਮੀਡੀਆ ਦੇ ਜ਼ਰੀਏ, ਕਿਉਂਕਿ ਹਰ ਸਮੇਂ ਜਿਹੜੇ ਨੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੋ ਕਿ ਲਗਾਤਾਰ ਇਸ ਮਸਲੇ ਨੂੰ ਲੈ ਕੇ ਬੇਬਾਕ ਹੋ ਕੇ ਬੋਲ ਰਹੇ ਨੇ ਵੀ ਸਾਨੂੰ ਜਿਹੜਾ ਹੁਣ ਇਕੱਠੇ ਹੋਣਾ ਚਾਹੀਦਾ ਹੈ, ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ, ਤਾਂ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਹੈ ਇੱਕ ਪੋਸਟ ਆ ਉਹ ਸਾਂਝੀ ਕੀਤੀ ਹੈ, ਜਿਹਦੇ ਵਿੱਚ ਲਿਖਿਆ ਗਿਆ ਕਿ ਨਾ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ, ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ, ਨਾ ਗ੍ਰੰਥੀ ਸਾਹਿਬਾਨ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਨਾ ਸਿੱਖ ਸੰਸਥਾਵਾਂ ਦੇ ਆਗੂ ਸਾਹਿਬਾਨ, ਨਾ ਨਿਹੰਗ ਸਿੰਘ ਜਥੇਬੰਦੀਆਂ, ਤੇ ਫਿਰ ਇਹ ਕਿਹੜੀ ਜਿਹੜੀ ਪਦਵੀ ਹੈ ਤੁਸੀਂ ਸੰਭਾਲ ਰਹੇ ਹੋ ਕਿ ਇਹ ਲਗਾਤਾਰ ਜਿਹੜਾ ਮਰਿਆਦਾ ਦਾ ਜਿਹੜਾ ਘਾਣ ਆ ਉਹ ਕੀਤਾ ਜਾ ਰਿਹਾ? ਸੋ ਇਸ ਤਰ੍ਹਾਂ ਜਿਹੜਾ ਪੰਥ ਆ ਉਹ ਪ੍ਰਵਾਨ ਨਹੀਂ ਕਰੇਗਾ। ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਲਗਾਤਾਰ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਜਿਹੜੇ ਵਿਚਾਰ ਨੇ ਉਹ ਲਗਾਤਾਰ ਜਿਹੜੇ ਪ੍ਰਗਟ ਹੈ ਉਹ ਕੀਤੇ ਨੇ। ਸੋ ਖੈਰ, ਮਸਲਾ ਬੜਾ ਜਿਹੜਾ ਉਲਝਦਾ ਨਜ਼ਰ ਆ ਰਿਹਾ ਲਗਾਤਾਰ, ਕਿਉਂਕਿ ਪਹਿਲਾਂ ਵੀ ਜਿਹੜਾ ਇੱਕ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਐਗਜ਼ੈਕਟਿਵ ਦੇ ਮੈਂਬਰਾਂ ਵੱਲੋਂ ਜਿਹੜਾ ਫੈਸਲਾ ਇਹ ਸਿੰਘ ਸਾਹਿਬਾਨਾਂ ਦੇ ਪ੍ਰਤੀ ਲਿਆ ਗਿਆ, ਤਾਂ ਹੌਲੀ ਹੌਲੀ ਜਿਹੜਾ ਵਿਵਾਦ ਆ ਉਹ ਲਗਾਤਾਰ ਵਧਦਾ ਜਾ ਰਿਹਾ, ਤੇ ਜਿਹਦੇ ਵਿੱਚ ਕੁਝ ਜਿਹੜੇ ਐਗਜ਼ੈਕਟਿਵ ਦੇ ਮੈਂਬਰ ਸਾਹਿਬਾਨ ਨੇ ਉਹ ਵੀ ਜਿਹੜੇ ਨੇ ਲਗਾਤਾਰ ਵਿਰੋਧ ਕਰ ਰਹੇ ਨੇ। ਪਰ ਹੁਣ ਸਵਾਲ ਇਹ ਹੈ ਕਿ ਇਹ ਸਾਰੀ ਸਥਿਤੀ ਜਿਹੜੀ ਹੈ ਠੀਕ ਕਿਵੇਂ ਹੋਵੇਗੀ, ਕਿ ਲੋਕ, ਕਿ ਸੰਗਤ ਜਾਂ ਫਿਰ ਪੰਥ ਕਿ ਇਹਨਾਂ ਜਥੇਦਾਰਾਂ ਨੂੰ ਪ੍ਰਵਾਨ ਕਰੇਗਾ? ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਕਿ ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਜੋ ਮੁਖੀ ਨੇ ਬੁੱਢਾ ਦਲ ਦੇ, ਪਿਛਲੇ ਲੰਬੇ ਸਮੇਂ ਤੋਂ ਜਿਹੜੇ ਉਹ ਸੇਵਾ ਦੇ ਕਾਰਜ ਕਰ ਰਹੇ ਨੇ, ਕਿਉਂਕਿ ਉਹ ਵੀ ਸੇਵਾ ਦੇ ਕਾਰਜ ਸ਼੍ਰੋਮਣੀ ਕਮੇਟੀ ਦੇ ਨਾਲ ਰਲ ਕੇ ਕਰਦੇ ਨੇ। ਜੇਕਰ ਕੋਈ ਵੀ ਜਿਹੜਾ ਕਾਰਜ ਹੁੰਦਾ ਤਾਂ ਉਹ ਆਪਣੇ ਪੱਧਰ ਤੇ ਜਿਹੜਾ ਪ੍ਰਚਾਰ ਆ ਉਹ ਲਗਾਤਾਰ ਕਰਦੇ ਨੇ, ਪਰ ਸ਼੍ਰੋਮਣੀ ਕਮੇਟੀ ਦੇ ਨਾਲ ਸਹਿਯੋਗ ਵੀ ਲੈ ਕੇ ਕਰਦੇ ਨੇ। ਪਰ ਆਖਰਕਾਰ ਹੁਣ ਇਹ ਕਾਰਜ ਜਿਹੜੇ ਨੇ ਵੱਖ-ਵੱਖ ਕੀਤੇ ਜਾਣ ਨੇ, ਕਿ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਕੀਤੇ ਜਾਣਗੇ ਜਾਂ ਫਿਰ ਇਹ ਜਥੇਦਾਰਾਂ ਨੂੰ ਪ੍ਰੋਗਰਾਮ ਦੇ ਵਿੱਚ ਬੁਲਾਇਆ ਜਾਵੇਗਾ, ਜਾਂ ਫਿਰ ਇਹ ਦੁਬਿਧਾ ਜਿਹੜੀ ਹੈ ਲਗਾਤਾਰ ਪੈ ਰਹੀ ਹੈ ਇਸ ਨੂੰ ਦੂਰ ਕੀਤਾ ਜਾਵੇਗਾ। ਤੇ ਦੂਜੇ ਪਾਸੇ ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਜੋ ਲਗਾਤਾਰ ਦੋ ਧੜਿਆਂ ਦੇ ਵਿੱਚ ਵੰਡ ਚੁੱਕਾ ਹੈ, ਕਿਉਂਕਿ ਆਪਣੇ ਆਪਣੇ ਪੱਧਰ ਤੇ ਬਾਗੀ ਜਾਂ ਦਾਗੀ, ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੋ ਧੜਿਆਂ ਦੇ ਵਿੱਚ, ਇੱਕ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਧੜਾ ਹੈ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਗੀ ਧੜਾ ਹੈ। ਤੇ ਕੀ ਉਹ ਇਸ ਮਸਲੇ ਨੂੰ ਲੈ ਕੇ ਕਿਵੇਂ ਸੁਲਝਾ ਸਕੇਗਾ ਕਿ ਜਿਹੜੇ ਨਵੇਂ ਜਥੇਦਾਰ ਬਣੇ ਨੇ, ਕੀ ਇਹ ਸਾਰਾ ਇੱਕ ਪਲੇਟਫਾਰਮ ਦੇ ਉੱਪਰ ਸਾਰੇ ਇਹਨਾਂ ਰਾਜਸੀ ਆਗੂਆਂ ਨੂੰ, ਧਾਰਮਿਕ ਆਗੂਆਂ ਨੂੰ, ਪੰਥ ਦੀਆਂ ਸ਼ਖਸੀਅਤਾਂ ਨੂੰ ਕੀ ਇਕੱਠੇ ਕਰ ਸਕਣਗੇ? ਕਿਉਂਕਿ ਸਿੰਘ ਸਾਹਿਬਾਨ ਦੀ ਜਿਹੜੀ ਪਦਵੀ ਆ ਬਹੁਤ ਵੱਡੀ ਹੈ, ਕਿਉਂਕਿ ਸਿੰਘ ਸਾਹਿਬਾਨਾਂ ਨੇ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਜਾਣਾ ਹੈ, ਸਿੱਖਾਂ ਦੇ ਪ੍ਰਤੀ ਜਿਹੜਾ ਮਸਲੇ ਹੱਲ ਕਰਨ ਦੀ ਜਿਹੜੀ ਹੈ ਕੋਸ਼ਿਸ਼ ਵੀ ਕਰਨੀ ਹੈ, ਕਿਉਂਕਿ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ, ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਫੈਸਲਾ ਸੁਣਾਇਆ ਜਾਂਦਾ ਉਹ ਹਰ ਇੱਕ ਸਿੱਖ ਨੂੰ ਜਿਹੜਾ ਪ੍ਰਵਾਨ ਹੁੰਦਾ ਹੈ। ਕੀ ਇਹਨਾਂ ਦੇ ਜਿਹੜੇ ਫੈਸਲੇ ਹੋਣਗੇ ਕਿ ਸਿੱਖ ਸੰਗਤ ਮੰਨੇਗੀ? ਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਵੀ ਨਿਹੰਗ ਦੀ ਜਥੇਬੰਦੀਆਂ ਦੀ ਗੱਲ ਕੀਤੀ ਜਾਵੇ ਜਾਂ ਹੋਰ ਧਾਰਮਿਕ ਸ਼ਖਸੀਅਤਾਂ ਦੀ ਗੱਲ ਕੀਤੀ ਜਾਵੇ, ਇਹਨਾਂ ਨੂੰ ਜਿਹੜਾ ਜਥੇਦਾਰ ਮੰਨਣ ਦੇ ਲਈ ਤਿਆਰ ਨਹੀਂ ਹਨ। ਤਾਂ ਆਖਰਕਾਰ ਕਿਵੇਂ ਜਿਹੜਾ ਮਸ ਮਸਲਾ ਜਿਹੜਾ ਸੁਲਝੇਗਾ? ਇਹ ਬੜੀ ਵੱਡੀ ਜਿਹੜੀ ਹੈ ਜਥੇਦਾਰਾਂ ਵਾਸਤੇ ਬੜੀ ਵੱਡੀ ਜਿਹੜੀ ਹੈ ਚੁਣੌਤੀ ਹੈ। ਹੁਣ ਖੈਰ ਜੇਕਰ ਗੱਲ ਕੀਤੀ ਜਾਵੇ ਤਾਂ ਦੂਜੇ ਪਾਸੇ ਤਾਂ ਲਗਾਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਲੈ ਕੇ ਵੀ ਜਿਹੜੀ ਚਰਚਾ ਉਹ ਲਗਾਤਾਰ ਚੱਲ ਰਹੀ ਹੈ। ਬੇਸ਼ੱਕ ਅਜੇ ਤੱਕ ਜਿਹੜਾ ਪ੍ਰਧਾਨ ਆ ਉਹ ਨਹੀਂ ਲਗਾਇਆ ਗਿਆ, ਤਾਂ ਜਿਸ ਨੂੰ ਲੈ ਕੇ ਇਹ ਵੀ ਚਰਚਾ ਚੱਲ ਰਹੀ ਹੈ ਕਿ ਐਡਵੋਕੇਟ ਹਰਮਜੀਤ ਸਿੰਘ ਧਾਮੀ ਨੂੰ ਜਿਹੜਾ ਮਨਾਉਣ ਦੀ ਪੂਰੀ ਕੋਸ਼ਿਸ਼ ਜਿਹੜੀ ਹੈ ਕਰ ਲਈ ਗਈ ਹੈ। ਇੱਕ ਦੋ ਦਿਨ ਦੇ ਵਿੱਚ ਜਿਹੜੀ ਕਲੀਅਰ ਸਥਿਤੀ ਹੋ ਜਾਵੇਗੀ, ਪ੍ਰਧਾਨ ਜਿਹੜੇ ਨੇ ਇਹ ਇਹ ਲਗਾਏ ਜਾ ਸਕਦੇ ਨੇ, ਕਿਉਂਕਿ ਬੇਸ਼ੱਕ ਉਹਨਾਂ ਨੇ ਕਿਹਾ ਕਿ ਮੈਂ ਅਸਤੀਫਾ ਜਿਹੜਾ ਵਾਪਸ ਨਹੀਂ ਲਵਾਂਗਾ, ਕਿਉਂਕਿ ਚੁਣੌਤੀਆਂ ਬਹੁਤ ਨੇ, ਉਹਨਾਂ ਨੂੰ ਪਤਾ। ਹੁਣ ਇੱਕ ਵੱਡੀ ਚੁਣੌਤੀ ਇਹ ਵੀ ਆ ਗਈ ਜਿਹੜਾ ਅੱਜ ਜਿਹੜੀ ਹੈ ਮਰਿਆਦਾ ਦੇ ਉਲਟ ਜਿਹੜੀ ਉਲੰਘਣਾ ਕੀਤੀ ਗਈ ਹੈ। ਸਵੇਰੇ ਸਵੇਰੇ ਯਾਨੀ ਕਿ ਦਸ ਵਜੇ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਟਾਈਮ ਦਿੱਤਾ ਗਿਆ ਹੋਵੇ, ਪਰ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਅਹੁਦਾ ਸੰਭਾਲ ਲਏ, ਇਹ ਵੀ ਵੱਡੀ ਜਿਹੜਾ ਕਿਤੇ ਨਾ ਕਿਤੇ ਲੋਕ ਜਿਹੜੇ ਸਵਾਲ ਨੇ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਪੁੱਛਣਗੇ ਵੀ ਇਹ ਕਿਉਂ ਇਸਦਾਂ ਦਾ ਕਿਉਂ ਹੋ ਰਿਹਾ, ਵੀ ਤੁਸੀਂ ਆਪਣੀ ਮਨ ਮਨ ਮਰਜ਼ੀ ਜਿਹੜੀ ਹੈ ਕਿਉਂ ਕਰ ਰਹੇ ਹੋ। ਬਹੁਤ ਮਸਲੇ ਨੇ ਪੰਥ ਦੇ, ਉਹ ਕਿਵੇਂ ਸੁਲਝਣਗੇ, ਇਹ ਵੀ ਖੈਰ ਇੱਕ ਵੱਡਾ ਜਿਹੜਾ ਵਿਸ਼ਾ, ਉਹ ਕਿਵੇਂ ਸੁਲਝਾਏ ਜਾਣਗੇ, ਕਿ ਆਖਰਕਾਰ ਨਵੇਂ ਜਿਹੜੇ ਸਿੰਘ ਸਾਹਿਬਾਨ ਲਗਾਏ ਗਏ ਨੇ ਕਿ ਉਸ ਨੂੰ ਸੁਲਝਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾ ਸਕਦੇ ਨੇ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਿਹੜੀ ਹੈ ਵੱਡੀ ਜਿਹੜੀ ਪ੍ਰੈਸ ਕਾਨਫਰੰਸ ਉਹ ਕੀਤੀ ਗਈ ਹੈ, ਯਾਨੀ ਕਿ ਇਹ ਸਾਰੇ ਮਸਲਿਆਂ ਨੂੰ ਲੈ ਕੇ ਅਨੰਦਪੁਰ ਸਾਹਿਬ ਵਿਖੇ ਜਿਹੜਾ ਅੱਜ ਸਮਾਗਮ ਲਿਖਿਆ ਗਿਆ, ਇਸ ਨੂੰ ਲੈ ਕੇ ਜਿਹੜੀ ਹੈ ਜਿਹਦੇ ਵਿੱਚ ਸੁੱਚਾ ਸਿੰਘ ਲੰਗਾਹ ਉਹ ਵੀ ਮੌਜੂਦ ਸਨ, ਅਕਾਲੀ ਦਲ ਦੀ ਕੁਝ ਲੀਡਰਸ ਵੀ ਸਾਹਿਬਾਨ ਵੀ ਮੌਜੂਦ ਸਨ, SGPC ਮੈਂਬਰ ਸਾਹਿਬਾਨ ਵੀ ਮੌਜੂਦ ਸਨ, ਤੇ ਉਹਨਾਂ ਨੇ ਇਕੱਠੀ ਜਿਹੜੀ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਹੈ ਉਹਦੇ ਵਿੱਚ ਆਪਣੀ ਜਿਹੜੀ ਸਫਾਈ ਹੈ ਉਹ ਪ੍ਰਗਟ ਕੀਤੀ ਹੈ। ਕੀ ਕੁਝ ਕਿਹਾ ਉਹ ਵੀ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ।
ਜਿਸ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਵਿੱਚ ਹਿੰਦੁਸਤਾਨ ਦੇ ਇੱਕ ਇੱਕ ਇਨਸਾਨ ਨੇ ਇੱਕ ਇੱਕ ਵੋਟ ਪਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਤੋਂ ਚੁਣੇ, ਕਿਸੇ ਐਕਟ ਦੇ ਅਧੀਨ, ਕਿਸੇ ਸਿਧਾਂਤ ਦੇ ਅਧੀਨ ਇਹ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਬਣੀ, ਪ੍ਰਧਾਨ ਬਣਿਆ। ਪ੍ਰਧਾਨ ਨੇ ਉਸ ਐਕਟ ਦੀ ਰਾਖੀ ਕਰਦਿਆਂ ਹੋਇਆਂ ਬਹੁਤ ਸਤਿਕਾਰਯੋਗ ਸੇਵਾਦਾਰ ਭਰਤੀ ਕੀਤੇ, ਗ੍ਰੰਥੀ ਸਾਹਿਬਾਨ ਭਰਤੀ ਕੀਤੇ, ਯੋਗ ਅਗਵਾਈ ਕਰਨ ਵਾਲੇ ਅਕਾਲ ਤਖਤਾਂ ਦੇ ਜਥੇਦਾਰ ਸਾਹਿਬਾਨ ਭਰਤੀ ਕੀਤੇ। ਮੈਂ ਸਮਝਦਾ ਵਾਂ ਕਿ ਅੱਜ ਤੱਕ ਇਤਿਹਾਸ ਵਿੱਚ ਧਾਰਮਿਕ ਸਜ਼ਾ ਤਾਂ ਦਿੱਤੀ ਗਈ, ਲੇਕਿਨ ਰਾਜਸੀ ਤੌਰ ਤੇ ਅਕਾਲੀ ਦਲ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਗਈ। ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਹਮੇਸ਼ਾ ਪੰਜ ਸਾਲ, ਦੋ ਸਾਲ, ਤਿੰਨ ਸਾਲ ਦੇ ਬਾਅਦ ਪੰਜਾਬ ਦੀ ਜਨਤਾ ਦੀ ਕਚਹਿਰੀ ਵਿੱਚ ਜਾਂਦਾ, ਉੱਥੋਂ ਫਤਵਾ ਲੈਂਦਾ, ਫੇਰ ਸ਼੍ਰੋਮਣੀ ਕਮੇਟੀ ਬਣਦੀ ਏ, ਫੇਰ ਐਮਐਲਏ ਬਣਦੇ ਨੇ, ਫੇਰ ਸਰਕਾਰ ਬਣਦੀ ਏ ਔਰ ਲੋਕਾਂ ਦੀ ਅਗਵਾਈ ਕਰਦੀ ਏ। ਏਡੇ ਵੱਡੇ ਦੁੱਖ ਦੀ ਗੱਲ ਆ, ਉਹ ਜਿਹਨੂੰ ਜਿਹਦੇ ਨਾਲ ਆਹ ਯਾਰੀ ਪਾਈ, ਉਹਨਾਂ ਨੇ ਦਿੱਲੀ ਦੀ ਸ਼੍ਰੋਮਣੀ ਕਮੇਟੀ ਵੀ ਸਾਡੇ ਕੋਲ ਖੋਹ ਲਈ, ਉਹਨਾਂ ਨੇ ਸਾਡੀ ਹਜ਼ੂਰ ਸਾਹਿਬ ਦੀ ਸ਼੍ਰੋਮਣੀ ਕਮੇਟੀ ਵੀ ਖੋਹ ਲਈ, ਓਏ ਉਹਨਾਂ ਸਾਡੀ ਪਟਨਾ ਸਾਹਿਬ ਦੀ ਸ਼੍ਰੋਮਣੀ ਕਮੇਟੀ ਵੀ ਖੋਹ ਲਈ ਤੇ ਉਹਨਾਂ ਸਾਡੀ ਹਰਿਆਣੇ ਦੀ ਸ਼੍ਰੋਮਣੀ ਕਮੇਟੀ ਵੀ ਖੋਹ ਲਈ। ਅੱਜ ਉਹ ਚਾਹੁੰਦੇ ਨੇ ਏਜੰਸੀਆਂ ਵਾਲੇ ਵੀ ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਏਜੰਸੀਆਂ ਦਾ ਬਣੇ। ਉਹ ਚਾਹੁੰਦੇ ਨੇ ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਏਜੰਸੀਆਂ ਦਾ ਬਣੇ, ਅਕਾਲ ਤਖਤ ਦਾ ਜਥੇਦਾਰ ਵੀ ਸਾਡੀ ਮਰਜ਼ੀ ਦਾ ਹੋਵੇ।
ਜਿਵੇਂ ਦਿੱਲੀ ਤੇ ਕਬਜ਼ਾ ਕਰਨਾ ਚਾਹੁੰ ਕੀਤਾ ਵਾ, ਇਸੇ ਤਰ੍ਹਾਂ ਪੰਜਾਬ ਦੀ ਧਰਤੀ ਤੇ ਕਬਜ਼ਾ ਕਰਨਾ ਚਾਹੁੰਦੇ ਆ। ਓਏ ਆਪਣੇ ਟੱਬਰ ਵਾਲਿਓ, ਅੰਦਰ ਝਾਤੀ ਮਾਰੋ।
ਸੋ ਬਿਲਕੁਲ ਦਰਸ਼ਕਾਂ ਨੇ ਜਿਹੜਾ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਆ, ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਆ, ਉਹਦੇ ਵਿੱਚ ਆਪਣੇ ਆਪਣੀ ਜਿਹੜੀ ਆ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਸਫਾਈ ਜਿਹੜੀ ਆ ਪ੍ਰੋਪਰ ਤਰੀਕੇ ਨਾਲ ਉਹ ਨਹੀਂ ਦੇ ਸਕੇ, ਕਿਉਂਕਿ ਸਾਰਾ ਮਸਲਾ ਜਿਹੜਾ ਬਿਲਕੁਲ ਪੰਥ ਦੇ ਸਾਹਮਣੇ ਆ ਗਿਆ, ਮੀਡੀਆ ਦੇ ਸਾਹਮਣੇ ਆ ਗਿਆ। ਦਸ ਵਜੇ ਦਾ ਸਮਾਂ ਦਿੱਤਾ ਹੋਵੇ ਕਿ ਆਖਰਕਾਰ ਅਜਿਹੀ ਕਿਹੜੀ ਸਥਿਤੀ ਬਣ ਗਈ ਕਿ ਤੁਸੀਂ ਜਿਹੜਾ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਸਿੰਘ ਸਾਹਿਬਾਨ ਦਾ ਅਹੁਦਾ ਸੰਭਾਲ ਰਹੇ ਹੋ, ਪਰ ਅਹੁਦੇ ਦੇ ਵਿੱਚ ਨਾ ਕੋਈ ਸ਼ਖਸੀਅਤਾਂ ਪਹੁੰਚਣ, ਨਾ ਧਾਰਮਿਕ ਸ਼ਖਸੀਅਤਾਂ ਪਹੁੰਚਣ, ਨਾ ਕੋਈ ਸੰਪਰਦਾਵਾਂ ਪਹੁੰਚਣ। ਇਹ ਵੱਡਾ ਜਿਹੜਾ ਸਵਾਲ ਆ ਕਿਤੇ ਨਾ ਕਿਤੇ ਖੜ੍ਹੇ ਹੁੰਦੇ ਨੇ। ਸੋ ਖੈਰ, ਇਸ ਮਸਲੇ ਨੂੰ ਲੈ ਕੇ ਕਿਵੇਂ ਸੁਲਝਾਇਆ ਜਾਵੇਗਾ, ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਕਿਵੇਂ ਇਹ ਮਸਲੇ ਜਿਹੜੇ ਸਿੱਖ ਪੰਥ ਦੇ ਮਸਲੇ ਜਿਹੜੇ ਨੇ ਹੱਲ ਹੋਣਗੇ, ਉਹ ਵੀ ਅਸੀਂ ਮੁੜ ਦੁਬਾਰਾ ਜਿਹੜਾ ਬੋਲ ਤੁਹਾਨੂੰ ਜਿਹੜਾ ਅੱਜ ਦੇ ਮੁੱਦੇ ਦੇ ਵਿੱਚ ਜਿਹੜੀ ਰਿਪੋਰਟ ਆ ਮੁੜ ਦੁਬਾਰਾ ਸਾਂਝੀ ਕਰਾਂਗੇ। ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।
ਔਰਨ ਕੀ ਆਰਤੀ ਸੋ ਆਰਤਾ ਅਕਾਲ ਜੂ ਕੋ, ਔਰਨ ਕੀ ਬੋਲੀ ਅਰ ਖਾਲਸੇ ਕਾ ਬੋਲਾ ਹੈ। ਦੇਵੀ ਦੇਵ ਸਿੱਧਨ ਕੇ ਲੋਕ ਮੈਂ ਪ੍ਰਸਿੱਧ ਹੋਲਿਓ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋ ਹੋਲਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਚੌਦ੍ਹਵਾਂ ਹੋਲਾ ਮਹੱਲਾ ਗੁਰਦੁਆਰਾ ਸਾਹਿਬ ਰਿਵਰਸਾਈਡ ਵਿਖੇ ਉਨੱਤੀ ਤੀਹ ਮਾਰਚ ਨੂੰ ਮਨਾਇਆ ਜਾ ਰਿਹਾ ਹੈ, ਜਿਹੜਾ ਕਿ ਭਾਈ ਜਸਵੰਤ ਸਿੰਘ ਖਾਲੜਾ ਅਤੇ ਭਾਈ ਦਿਲਾਵਰ ਸਿੰਘ ਬੱਬਰ ਦੀ ਤੀਹ ਸਾਲਾ ਸ਼ਹੀਦੀ ਨੂੰ ਸਮਰਪਿਤ ਹੋਵੇਗਾ। ਸ਼ਨੀਵਾਰ ਸ਼ਾਮ ਪੰਜ ਵਜੇ ਗੱਤਕੇ ਦਾ ਸਾਂਝਾ ਅਖਾੜਾ ਲੱਗੇਗਾ, ਜਿਸ ਵਿੱਚ ਕੈਲੀਫੋਰਨੀਆ ਤੇ ਬਾਹਰੋਂ ਆਏ ਖਿਡਾਰੀ ਭਾਗ ਲੈਣਗੇ। ਐਤਵਾਰ ਨੂੰ ਸਵੇਰੇ ਅੱਠ ਵਜੇ ਕੈਲੀਫੋਰਨੀਆ ਗੱਤਕਾ ਦਲ ਦੇ ਸਾਰੇ ਅਖਾੜਿਆਂ ਦੀਆਂ ਸੱਠ ਟੀਮਾਂ ਗੱਤਕੇ ਦੇ ਜੌਹਰ ਦਿਖਾਉਣਗੀਆਂ। ਇਹਨਾਂ ਪ੍ਰੋਗਰਾਮਾਂ ਵਿੱਚ ਸ਼ਹੀਦ ਪਰਿਵਾਰਾਂ ਦਾ ਸਨਮਾਨ ਵੀ ਕੀਤਾ ਜਾਵੇਗਾ। ਆਪ ਸਾਰਿਆਂ ਨੂੰ ਇਹਨਾਂ ਆਨੰਦਮਈ ਸਮਾਗਮਾਂ ਵਿੱਚ ਸ਼ਾਮਲ ਹੋਣ ਲਈ ਬੇਨਤੀ ਕੀਤੀ ਜਾਂਦੀ ਹੈ। ਇਸ ਸਮਾਗਮ ਦਾ ਵਿਸ਼ੇਸ਼ ਪ੍ਰਸਾਰਣ ਲਗਾਤਾਰ ਸੋਲਾਂ ਘੰਟੇ ਮਿਤੀ ਤੀਹ ਮਾਰਚ ਨੂੰ Chardikla Time Tv North America ਤੇ ਵਿਖਾਇਆ ਜਾਵੇਗਾ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, Trust we build in truck repair, or scan Q R code to contact us. The Masala Twist, Oxnard Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market, or scan Q R code to contact us.
Dhaba Indian Cuisine, Tracy. Find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.